ਸੁੱਖ ਅਤੇ ਉਮਰ ਦੀ ਆਪਸ ਵਿੱਚ ਘੱਟ ਹੀ ਬਣਦੀ ਹੈ। ਹੱਡ ਤੋੜਵੀਂ ਮਿਹਨਤ ਤੋਂ ਬਾਅਦ ਜਦੋਂ ਬੰਦਾ ਸੁੱਖ ਲੈਣ ਲਈ ਘਰ ਪਰਤਦਾ ਹੈ, ਉਦੋਂ ਤੱਕ ਉਮਰ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਬੋਲਣ ਤੋਂ ਪਹਿਲਾਂ ਲਫ਼ਜ਼ ਇਨਸਾਨ ਦੇ ਗੁਲਾਮ ਹੁੰਦੇ ਹਨ, ਬੋਲਣ ਤੋਂ ਬਾਅਦ ਇਨਸਾਨ ਆਪਣੇ ਬੋਲੇ ਹੋਏ ਲਫ਼ਜ਼ਾਂ ਦਾ ਗੁਲਾਮ ਹੋ ਜਾਂਦਾ ਹੈ। ਇਸ ਦੁਨੀਆ ਵਿੱਚ ਸਭ ਤੋਂ ਵਜ਼ਨਦਾਰ ਚੀਜ਼ ਹੈ ਜੇ ਕੋਈ ਹੈ ਤਾਂ ਉਹ ਹੈ ਮਤਲਬ। ਇਸ ਦੇ ਨਿਕਲਦੇ ਹੀ ਵੱਡੇ ਤੋਂ ਵੱਡਾ ਰਿਸ਼ਤਾ ਵੀ ਹਲਕਾ ਪੈ ਜਾਂਦਾ ਹੈ। ਜਦੋਂ ਕਿਸੇ ਦਾ ਕਿਸੇ ਤੱਕ ਕੋਈ ਮਤਲਬ ਹੁੰਦਾ ਹੈ, ਉਹ ਇਨਸਾਨ ਓਨਾ ਚਿਰ ਹੀ ਉਸ ਦੂਸਰੇ ਇਨਸਾਨ ਨਾਲ ਬੋਲ ਚਾਲ ਰੱਖਦਾ ਹੈ। ਜਦੋਂ ਉਸਦਾ ਮਤਲਬ ਪੂਰਾ ਹੋ ਜਾਂਦਾ ਹੈ ਤਾਂ ਉਹ ਇਨਸਾਨ ਦੂਸਰੇ ਇਨਸਾਨ ਨਾਲ ਬੋਲ ਚਾਲ ਬੰਦ ਕਰ ਦਿੰਦਾ ਹੈ। ਅਸੀਂ ਹਮੇਸ਼ਾ ਗਿਲਾ ਕਰਦੇ ਹਾਂ ਕਿ ਮੁਸੀਬਤ ਵਿੱਚ ਕੋਈ ਸਾਡਾ ਸਾਥ ਨਹੀਂ ਦਿੰਦਾ, ਪਰ ਅਸੀਂ ਖੁਦ ਨੂੰ ਕਦੇ ਸਵਾਲ ਨਹੀਂ ਕਰਦੇ ਕਿ ਅਸੀਂ ਅੱਜ ਤੱਕ ਕਿੰਨੇ ਕੁ ਲੋਕਾਂ ਦਾ ਸਾਥ ਦਿੱਤਾ। ਸਬਰ ਤੋਂ ਵੱਡੀ ਦੌਲਤ ਨਹੀਂ ਹੁੰਦੀ ਤੇ ਜਿਸ ਨੂੰ ਪਰਮਾਤਮਾ ਨੇ ਸਬਰ ਬਖਸ਼ ਦਿੱਤਾ, ਉਸ ਦੇ ਨਾਲ ਦੁਨੀਆ ਚਾਹੇ ਨਿੱਤ ਧੋਖੇ ਕਰੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਸ ਨੂੰ ਪਤਾ ਹੈ ਕਿ ਮੇਰਾ ਹਰ ਜਵਾਬ ਰੱਬ ਨੇ ਦੇਣਾ ਹੈ ਦੇਣਾ। ਇੱਕ ਦਿਨ ਜੋ ਇਨਸਾਨ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ ਤੇ ਉਸ ਨੂੰ ਪਰਮਾਤਮਾ ਉੱਤੇ ਬਹੁਤ ਜ਼ਿਆਦਾ ਭਰੋਸਾ ਹੁੰਦਾ ਹੈ ਤੇ ਪਰਮਾਤਮਾ ਉਸ ਦੀ ਹਰ ਮਨੋਕਾਮਨਾ ਪੂਰੀ ਕਰਦਾ ਹੈ। ਸਮਾਂ ਵੀ ਸਿਖਾਉਂਦਾ ਹੈ ਅਤੇ ਅਧਿਆਪਕ ਵੀ, ਪਰ ਦੋਨਾਂ ਵਿੱਚ ਫਰਕ ਸਿਰਫ ਇੰਨਾ ਹੈ ਕਿ ਅਧਿਆਪਕ ਸਿਖਾ ਕੇ ਇਮਤਿਹਾਨ ਲੈਂਦਾ ਹਨ ਅਤੇ ਸਮਾਂ ਇਮਤਿਹਾਨ ਲੈ ਕੇ ਸਿਖਾਉਂਦਾ ਹੈ। ਇੱਧਰ ਉੱਧਰ ਲੱਭਦੇ ਰਹੇ, ਅੰਦਰ ਦੀਵੇ ਜਗਦੇ ਰਹੇ, ਉਹ ਮਾਰ ਚੌਂਕੜੀ ਅੰਦਰ ਬੈਠਾ, ਜਿਹਦੇ ਪਿੱਛੇ ਭੱਜਦੇ ਰਹੇ। ਜਿਸ ਪਰਮਾਤਮਾ ਨੂੰ ਅਸੀਂ ਬਾਹਰ ਦੀਵੇ ਜਗਾ ਜਗਾ ਕੇ ਲੱਭਦੇ ਹਾਂ, ਉਹ ਤਾਂ ਸਾਡੇ ਅੰਦਰ ਹੀ ਵੱਸਦਾ ਹੈ। ਪੈਸੇ ਦੀ ਕਮੀ ਪੂਰੀ ਹੋ ਸਕਦੀ ਹੈ, ਪਰ ਜ਼ਿੰਦਗੀ 'ਚੋਂ ਗਏ ਇਨਸਾਨ ਦੀ ਕਮੀ ਕਦੇ ਵੀ ਪੂਰੀ ਨਹੀਂ ਹੁੰਦੀ। ਜੋ ਇਨਸਾਨ ਤੁਹਾਡੇ ਨਾਲ ਜ਼ਿੰਦਗੀ 'ਚ ਹਮੇਸ਼ਾ ਨਾਲ ਰਹਿੰਦਾ ਹੈ, ਉਹ ਦੂਰ ਚਲਾ ਜਾਵੇ ਤਾਂ ਉਸ ਦੀ ਕਮੀ ਕਦੇ ਵੀ ਪੈਸੇ ਨਾਲ ਪੂਰੀ ਨਹੀਂ ਹੁੰਦੀ। ਬਦਲੇ ਨਹੀਂ ਤਾਂ ਜਨਾਬ, ਬਸ ਕੁਝ ਸੁਧਾਰ ਕੀਤੇ ਨੇ, ਕਿਉਂਕਿ ਸਾਡਾ ਬਹੁਤਾ ਚੰਗਾਪਣ ਲੋਕਾਂ ਨੂੰ ਰਾਸ ਨਹੀਂ ਆਇਆ। ਤੁਸੀਂ ਆਪਣੇ ਆਪ ਨੂੰ ਕਿੰਨੇ ਵੀ ਚੰਗੇ ਬਣ ਜਾਵੋ, ਪਰ ਲੋਕਾਂ ਨੇ ਤੁਹਾਨੂੰ ਕਦੇ ਵੀ ਚੰਗੇ ਨਹੀਂ ਕਹਿਣਾ। ਹੱਦ ਨਾ ਪੁੱਛ ਬਰਦਾਸ਼ਤ ਕਰਨ ਦੀ ਮੈਂ ਉਹ ਵੀ ਤਕਲੀਫਾਂ ਝੱਲੀਆਂ ਨੇ, ਜਿਨ੍ਹਾਂ ਤੋਂ ਚੰਗੀ ਮੌਤ ਹੁੰਦੀ ਹੈ। ਸਾਨੂੰ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਤਕਲੀਫਾਂ ਵੀ ਝੱਲਣੀਆਂ ਪੈਂਦੀਆਂ ਹਨ, ਜਿਨ੍ਹਾਂ ਦਾ ਅਸੀਂ ਕਦੇ ਵੀ ਕਿਸੇ ਅੱਗੇ ਜ਼ਿਕਰ ਨਾ ਕਰ ਸਕਦੇ।